P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਅੱਜ ਤੁਹਾਡੇ ਲਈ ਬਹੁਤ ਜ਼ਰੂਰੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸਦੇ ਹਾਂ ਕਿ ਉਹ ਅਪਡੇਟ ਕਿਸ ਰਿਗਾਰਡਿੰਗ ਹੈ। ਤਾਂ ਤੁਸੀਂ ਸਾਰੇ ਵੇਟ ਕਰ ਰਹੇ ਹੋ ਕਿ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਕਦੋਂ ਆਊਗਾ, ਕੀ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਸੰਬਰ ਮਹੀਨੇ 'ਚ ਹੋਊਗਾ ਜਾਂ ਨਹੀਂ ਹੋਊਗਾ। ਇਹ ਬਹੁਤ ਵੱਡਾ ਜਿਹੜਾ ਹੈ ਮਨ ਦੇ ਵਿੱਚ ਇੱਕ ਉਹ ਬਣਿਆ ਹੋਇਆ ਹੈ, ਕਨਸੈਪਟ ਬਣਿਆ ਹੋਇਆ ਹੈ ਕਿ ਪਿਛਲਾ ਪੇਪਰ ਦਸੰਬਰ ਮਹੀਨੇ 'ਚ ਹੋ ਗਿਆ ਤਾਂ ਇਸ ਵਾਰ ਵੀ ਪੇਪਰ ਦਸੰਬਰ ਮਹੀਨੇ 'ਚ ਹੋਵੇਗਾ, ਜਾਂ ਕੁਛ ਸ਼ਰਾਰਤੀ ਅਨਸਰ, ਸ਼ਰਾਰਤੀ ਤੱਤਵ, ਉਹਨਾਂ ਦਾ ਕੰਮ ਹੀ ਹੁੰਦਾ ਕਿ ਨਾ ਖੇਡਣਾ ਨਾ ਖੇਡਣ ਦੇਈਏ। ਉਹ ਉਹਨਾਂ ਦਾ ਉਹ ਕੰਮ ਹੈ ਕਿ ਆਪ ਤਾਂ ਕੁਛ ਕਰ ਨਹੀਂ ਰਹੇ ਤਾਂ ਦੂਜਿਆਂ ਨੂੰ ਵੀ ਗਲਤ ਗੁੰਮਰਾਹ ਕਰੋ, ਹਨਾ। ਇਹ ਜਿਹੇ ਕੁਛ ਮਾਰਕੀਟ ਦੇ ਵਿੱਚ ਕਾਫੀ ਘੁੰਮ ਰਹੇ ਨੇ ਜਿਹੜੇ ਮੈਸੇਜ ਪਾ ਰਹੇ ਨੇ ਕਿ ਪੀ ਐੱਸ ਟੈੱਟ ਦਾ ਪੇਪਰ ਦਸੰਬਰ ਜਾਂ ਜਨਵਰੀ 'ਚ ਹੋ ਰਿਹਾ ਹੈ। ਭਾਈ, ਦਸੰਬਰ ਜਨਵਰੀ 'ਚ ਕਦੋਂ ਹੋ ਰਿਹਾ ਹੈ? ਸਾਨੂੰ ਪ੍ਰੂਫ ਤਾਂ ਦਿਓ ਦਸੰਬਰ ਜਨਵਰੀ 'ਚ ਹੋ ਰਿਹਾ ਹੈ। ਯੂਨੀਅਨ ਤਾਂ ਐਫਰਟਸ ਕਰਦੀ ਕਰਦੀ ਜਿਹੜੀ ਹੈ ਕਦੇ ਕਿੱਥੇ ਜਾ ਰਹੀ ਹੈ, ਕਦੇ ਕਿੱਥੇ ਜਾ ਰਹੀ ਹੈ, ਕਦੇ ਕਿਹਦੇ ਨਾਲ ਗੱਲ ਹੋ ਰਹੀ ਹੈ, ਕਦੇ ਕਿਹਦੇ ਨਾਲ ਧਰਨੇ ਰੱਖ ਰਹੇ। ਬਈ ਸਾਨੂੰ ਸਾਨੂੰ ਦੱਸ ਦਿਓ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਕੋਈ ਇਹੋ ਜਿਹੀ ਨਿਊਜ਼ ਹੈਗੀ ਹੈ ਤਾਂ ਤੁਹਾਨੂੰ ਦੱਸ ਦਿਓ, ਅਸੀਂ ਘਰਾਂ 'ਚ ਬਹਿ ਜਾਈਏ। ਤੁਸੀਂ ਸਾਥ ਨਹੀਂ ਦੇਣਾ, ਫਿਰ ਤੁਸੀਂ ਗਲਤ ਗੁੰਮਰਾਹ ਕਰਦੇ ਹੋ। ਤਾਂ ਤੁਹਾਨੂੰ ਬੇਨਤੀ ਹੈ ਕਿ ਇਹੋ ਜਿਹੀ ਗੱਲਾਂ ਦਾ ਕੋਈ ਫਾਇਦਾ ਨਹੀਂ, ਗੱਲ ਉਹ ਕਰੋ ਜਿਹੜੀ ਵੈਲਿਡ ਹੈ। ਤਾਂ ਅੱਜ ਦੀ ਵੀਡੀਓ ਤੁਹਾਡੇ ਉਹ ਸਾਰੇ ਮਨ ਦੇ ਵਹਿਮ ਭਰਮ ਦੂਰ ਕਰੂਗੀ। ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਨੂੰ ਕਿਸੇ ਹੋਰ ਪਲੇਟਫਾਰਮ ਤੋਂ ਨਹੀਂ ਮਿਲੀ ਹੋਊਗੀ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਵੀ ਹੈ ਕਿ ਜਦੋਂ ਵੀ ਪੀ ਐੱਸ ਟੈੱਟ ਯੂਨੀਅਨ ਤੁਹਾਨੂੰ ਸਾਥ ਦੇਣ ਲਈ ਕਹਿੰਦੀ ਹੈ, ਤੁਸੀਂ ਸਾਥ ਦਿਆ ਕਰੋ। ਕਿ ਅਸੀਂ ਪਿੱਛੇ ਧਰਨਾ ਰੱਖਿਆ ਸੀ, ਧਰਨਾ ਰੱਖਿਆ ਸੀ ਕਿ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਕਢਾਇਆ ਜਾਵੇ, ਹਨਾ, ਪਰ ਉਹਦੇ ਵਿੱਚ ਤੁਸੀਂ ਸਾਥ ਨਹੀਂ ਦਿੱਤਾ। ਠੀਕ ਹੈ, ਤਕਰੀਬਨ ਚੌਦਾਂ ਪੰਦਰਾਂ ਜਣੇ ਹੱਦ ਜਿਹੜੇ ਹੈ ਧਰਨੇ ਦੇ ਉੱਪਰ ਜਾਣ ਲਈ ਤਿਆਰ ਹੋਏ, ਜਿਹੜਾ ਕਿ ਤੁਸੀਂ ਯਾਰ ਕੀ ਚੱਲ ਰਿਹਾ ਪਿੱਛੇ? ਤੁਸੀਂ ਹਿਸਾਬ ਲਾ ਲਓ, ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦੀ ਲੜਾਈ ਜਦੋਂ ਲੜੀ ਸੀ ਉਦੋਂ।
ਉਦੋਂ ਘੱਟੋ ਘੱਟ ਚੌਦਾਂ ਪੰਦਰਾਂ ਪ੍ਰੋਟੈਸਟ ਤੋਂ ਬਾਅਦ ਨੋਟੀਫਿਕੇਸ਼ਨ ਆਇਆ ਸੀ, ਠੀਕ ਹੈ। ਤਾਂ ਹਜੇ ਆਪਣਾ ਇੱਕ ਵੀ ਧਰਨਾ ਨਹੀਂ ਲੱਗਾ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ ਸਬੰਧ ਵਿੱਚ, ਠੀਕ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਸਾਰਿਆਂ ਨੂੰ ਸਾਥ ਦੇਣਾ ਪੈਣਾ, ਫਿਰ ਜਾ ਕੇ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਆਊਗਾ। ਐਵੇਂ ਤੁਹਾਨੂੰ ਜਿਹੜਾ ਮਰਜ਼ੀ ਕਹੀ ਜਾਵੇ ਕਿ ਪੀ ਐੱਸ ਟੈੱਟ ਦਾ ਪੇਪਰ ਦਸੰਬਰ 'ਚ ਹੈ, ਜਨਵਰੀ 'ਚ ਹੈ, ਫਰਵਰੀ 'ਚ ਹੈ, ਜਾਂ ਨੋਟੀਫਿਕੇਸ਼ਨ ਇਸ ਮੰਥ 'ਚ ਆ ਰਿਹਾ ਹੈ, ਇਸ ਮੰਥ 'ਚ ਆ ਰਿਹਾ, ਤੁਸੀਂ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਕਾਫੀ ਜਿਹੜੇ ਇਹ ਕੰਮ ਇਹ ਗੱਲਾਂ ਕਰਦੇ ਨੇ ਉਹਨਾਂ ਨੇ ਇਹਦੇ ਬੈਚ ਵੇਚਣੇ ਹਨਾ, ਬੈਚ ਦਾ ਸੋਚ ਕੇ ਉਹ ਉਹ ਇਹ ਨਹੀਂ ਸੋਚਦੇ ਕਿ ਅਸੀਂ ਬੱਚਿਆਂ ਨੂੰ ਗਲਤ ਗੁੰਮਰਾਹ ਕਰਾਂਗੇ ਤਾਂ ਬੱਚਿਆਂ ਦਾ ਨੁਕਸਾਨ ਹੋਊਗਾ, ਅਸੀਂ ਗੱਲ ਉਹ ਕਰੀਏ ਜਿਹੜੀ ਸਹੀ ਹੈ। ਹੁਣ ਜਿਹੜੇ ਕਾਫੀ ਯੂਨੀਅਨ ਐਫਰਟਸ ਕਰ ਰਹੀ ਸੀ, ਮੈਂ ਭਾਈ ਸਪਸ਼ਟ ਸਾਫ਼ ਤੇ ਸ਼ਬਦਾਂ ਵਿੱਚ ਕਿਹਾ ਸੀਗਾ ਸਾਰੇ ਸਾਥ ਦਿਓ, ਪਰ ਤੁਸੀਂ ਸਾਥ ਨਹੀਂ ਦਿੱਤਾ, ਹਨਾ। ਤਾਂ ਆਪਾਂ ਨੂੰ ਜਿਹੜਾ ਹੈ ਧਰਨਾ ਕੈਂਸਲ ਕਰਨਾ ਪਿਆ। ਕੈਂਸਲ ਕਰਨ ਦੇ ਕਾਰਨ ਦੋ ਨੇ, ਇਕੱਲਾ ਇੱਕ ਇਹ ਨਹੀਂ ਹੈਗਾ ਕਿ ਤੁਸੀਂ ਸਾਥ ਨਹੀਂ ਦਿੱਤਾ। ਕੈਂਸਲ ਕਰਨ ਦਾ ਕਾਰਨ ਪੋਜ਼ੀਟਿਵ ਹੈ, ਹਨਾ, ਨੈਗੇਟਿਵ ਨਹੀਂ ਹੈ, ਪੋਜ਼ੀਟਿਵ ਹੈ। ਸਭ ਤੋਂ ਪਹਿਲਾਂ ਤੁਸੀਂ ਸਾਥ ਤਾਂ ਨਹੀਂ ਦਿੱਤਾ, ਪਰ ਯੂਨੀਅਨ ਆਪਦੇ ਜਿਹੜੇ ਹੈ ਡਟੀ ਰਹੀ, ਜਿਹੜੇ ਉਹਨਾਂ ਦੀ ਮੰਗਾਂ ਸੀਗੀਆਂ। ਤੁਸੀਂ ਇੱਕ ਵਾਰੀ ਇਹ ਪੜ੍ਹੋ ਕਿ ਸਮੂਹ ਈਟੀਟੀ ਅਤੇ ਬੀਐਡ ਅਤੇ ਕਰ ਰਹੇ ਵਿਦਿਆਰਥੀਆਂ ਤੇ ਪਾਸ ਕਰ ਚੁੱਕੇ ਵਿਦਿਆਰਥੀ, ਹਨਾ। ਇੱਥੇ ਹੁਣ ਇੱਕ ਚੀਜ਼ ਇਹ ਚੀਜ਼ ਹੁੰਦੀ ਹੈ, ਇਹ ਚੀਜ਼ ਕਿਉਂ ਕਹੀ ਗਈ ਹੈ ਕਰ ਰਹੇ ਤੇ ਪਾਸ, ਕਿਉਂਕਿ ਪੀ ਐੱਸ ਟੈੱਟ ਜਿਹੜਾ ਪੇਪਰ ਹੋਊਗਾ, ਜਿਹੜਾ ਪਹਿਲਾਂ ਹੋਇਆ ਦੋ ਹਜ਼ਾਰ ਚੌਵੀ ਤੇ ਜਿਹੜਾ ਅੱਗੇ ਹੋਊਗਾ ਦੋ ਹਜ਼ਾਰ ਪੱਚੀ, ਇਹ ਸਾਰੇ ਜਿਹੜੇ ਪੇਪਰ ਨੇ ਜਿਹੜਾ ਕੋਈ ਕਰ ਰਿਹਾ ਜਾਂ ਕੋਈ ਪਾਸ ਸੀਗਾ ਜਿਹਨੇ ਚੌਵੀ ਵਾਲਾ ਦਿੱਤਾ, ਉਹ ਚਾਹੇ ਉਸ ਟਾਈਮ ਕੋਈ ਈਟੀਟੀ ਕਰ ਰਿਹਾ ਸੀ, ਬੀਐਡ ਕਰ ਰਿਹਾ ਸੀ, ਚਾਹੇ ਉਹ ਪਾਸ ਸੀਗਾ, ਉਹ ਸਾਰੇ ਵੈਲਿਡ ਨੇ। ਕਿਉਂਕਿ ਐਨ ਸੀ ਆਰ ਟੀ ਦਾ ਰੂਲ ਇਹ ਕਹਿੰਦਾ ਜਿਹੜਾ ਬੱਚਾ ਇੱਕ ਪਹਿਲੇ ਦਿਨ ਐਡਮਿਸ਼ਨ ਵੀ ਲੈ ਗਿਆ, ਮੰਨ ਲਓ ਉਹਨੇ ਸਤਾਈ ਤਰੀਕ ਨੂੰ ਐਡਮਿਸ਼ਨ ਲਈ, ਉਹ ਅਠਾਈ ਨੂੰ ਨੋਟੀਫਿਕੇਸ਼ਨ ਆਇਆ ਪੀ ਐੱਸ ਟੈੱਟ ਦਾ, ਹਨਾ, ਤਾਂ ਉਹ ਬੰਦਾ ਵੈਲਿਡ ਹੈ ਉਸ ਟੈਟ ਦੇ ਵਾਸਤੇ, ਠੀਕ ਹੈ। ਤਾਂ ਐਡਮਿਸ਼ਨ ਲੈਣੀ ਜ਼ਰੂਰੀ ਹੈ, ਠੀਕ ਹੈ। ਐਡਮਿਸ਼ਨ ਲੈਣ ਤੋਂ ਬਾਅਦ ਤੁਸੀਂ ਸੀ ਟੈਟ ਔਰ ਪੀ ਐੱਸ ਟੈੱਟ, ਕੋਈ ਵੀ ਟੈਟ ਹੈ, ਸਾਰੇ ਇੱਕ ਸਟੇਟ ਦੇ ਟੈਟ ਨੂੰ ਤੁਸੀਂ ਜਿਹੜਾ ਹੈ ਉਹ ਤੁਹਾਡੇ ਲਈ ਵੈਲਿਡ ਹੈ, ਠੀਕ ਹੈ। ਹੁਣ ਤੁਸੀਂ ਆਹ ਪੜ੍ਹੋ, ਦੱਸਿਆ ਜਾਂਦਾ ਹੈ ਕਿ ਆਉਣ ਵਾਲੀ ਆਉਣ ਵਾਲੀ ਅਠਾਈ ਸਤੰਬਰ ਨੂੰ ਧਰਨਾ ਰੱਖਿਆ ਗਿਆ ਸੀ, ਨਾ, ਦਿਨ ਐਤਵਾਰ। ਹੁਣ ਕੱਲ ਮਾਸਟਰ ਕੈਡਰ ਯੂਨੀਅਨ ਤਾਂ ਪ੍ਰੋਟੈਸਟ ਕਰ ਰਹੀ ਹੈ, ਠੀਕ ਹੈ। ਹੁਣ ਤੁਸੀਂ ਇਹ ਨਾ ਸਮਝੋ ਕਿ ਉਹ ਨੂੰ ਵੇਰਕਾ ਪਲਾਂਟ ਸੰਗਰੂਰ, ਇਹ ਸੀਐਮ ਰਿਹਾਇਸ਼ ਦੇ ਕੋਲ ਵੇਰਕਾ ਪਲਾਂਟ ਹੈ, ਜਿੱਥੇ ਸਾਰੀਆਂ ਯੂਨੀਅਨਾਂ ਪਹਿਲਾਂ ਇਕੱਠੀਆਂ ਹੁੰਦੀਆਂ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਰਿਹਾਇਸ਼ ਵਾਲੇ ਸਾਰੇ ਜੁੜ ਕੇ ਜਿਹੜੇ ਜਾਂਦੇ ਆ। ਪੀ ਐੱਸ ਟੈੱਟ ਦਾ ਕੈਲੰਡਰ ਜਾਰੀ ਕਰਵਾਉਣ ਲਈ ਇਸ ਵਾਰੀ ਡਿਮਾਂਡ ਹੀ ਇਹ ਰੱਖੀ ਹੈ ਕਿ ਪੀ ਐੱਸ ਟੈੱਟ ਦਾ ਕੈਲੰਡਰ ਜਿਹੜਾ ਹੈ ਜਾਰੀ ਕੀਤਾ ਜਾਵੇ। ਪਹਿਲੀ ਡਿਮਾਂਡ ਆਪਣੀ ਇਹ ਹੈ, ਠੀਕ ਹੈ। ਨੋਟੀਫਿਕੇਸ਼ਨ ਦਾ ਜਿਹੜਾ ਹੈ ਉਹ ਕੈਲੰਡਰ ਦੇ ਵਿੱਚ ਆਪਣਾ ਮਿਲ ਜੂਗਾ, ਪਰ ਕੈਲੰਡਰ ਬਹੁਤ ਜ਼ਰੂਰੀ ਹੈ, ਕਿਉਂਕਿ ਕੈਲੰਡਰ ਦੇ ਵਿੱਚ ਜੇ ਮੈਂ ਡਾਟਾ ਜ਼ੂਮ ਕਰਾਂ ਕਿ ਆਪਣਾ ਦਸੰਬਰ ਜਨਵਰੀ ਦੇ ਵਿੱਚ ਪੇਪਰ ਹੋ ਰਿਹਾ ਹੈ ਨਾ, ਤਾਂ ਚਾਰ ਪੰਜ ਮੰਥ ਬਾਅਦ ਜਿੰਨੀਆਂ ਵੀ ਵੈਕੈਂਸੀਜ਼ ਦੀ ਨੀਡ ਹੈ, ਈਟੀਟੀ, ਬੀਐਡ ਹਨਾ, ਉਹ ਸਾਰੀਆਂ ਦੀ ਜਿਹੜੀ ਹੈ ਐਡਵਰਟਾਈਜ਼ਮੈਂਟ ਕਰਕੇ, ਮਤਲਬ ਕਿ ਇੱਕ ਸ਼ਡਿਊਲ ਹੋਵੇ ਕਿ ਕਦੋਂ ਪੀਐਸ ਟੈਟ ਹੋਣਾ, ਕਦੋਂ ਅੱਗੇ ਪੋਸਟ ਦਿੱਤੀਆਂ ਜਾਣਗੀਆਂ ਈਟੀਟੀ ਜਾਂ ਬੀਐਡ ਦੀਆਂ। ਕੈਲੰਡਰ ਦਾ ਮੀਨਿੰਗ ਇਹ ਹੁੰਦਾ ਹੈ ਨਾ। ਧਰਨਾ ਰੱਖਿਆ ਗਿਆ ਸੀ, ਠੀਕ ਹੈ। ਉਹ ਸੰਗਰੂਰ ਪ੍ਰਸ਼ਾਸਨ ਵੱਲੋਂ ਸਿੱਖਿਆ ਮੰਤਰੀ ਪੰਜਾਬ ਨਾਲ ਮੀਟਿੰਗ ਕਰਵਾਉਣ ਦੇ ਭਰੋਸੇ ਤੋਂ ਬਾਅਦ ਮੁਲਤਵੀ ਕੀਤਾ ਜਾਂਦਾ ਹੈ। ਜੇਕਰ ਪ੍ਰਸ਼ਾਸਨ ਵੱਲੋਂ ਸਾਨੂੰ ਮੀਟਿੰਗ ਨਹੀਂ ਦਿੱਤੀ ਜਾਂਦੀ ਤਾਂ ਯੂਨੀਅਨ ਵੱਲੋਂ ਦੁਬਾਰਾ ਵੱਡੀ ਗਿਣਤੀ ਦੇ ਵਿੱਚ ਧਰਨਾ ਰੱਖਿਆ ਜਾਊਗਾ, ਠੀਕ ਹੈ। ਇਹ ਰੱਖਿਆ ਗਿਆ ਸੀਗਾ, ਇਹ ਸੰਗਰੂਰ ਪ੍ਰਸ਼ਾਸਨ ਦੇ ਕਹਿਣ ਦੇ ਉੱਪਰ ਲੈਟਰ ਪੈਡ ਜਾਰੀ ਕੀਤਾ ਸੀਗਾ ਕਿਉਂਕਿ ਯੂਨੀਅਨ ਵੱਲੋਂ, ਠੀਕ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਤੁਹਾਡੀ ਮੀਟਿੰਗ ਕਰਾਵਾਂਗੇ, ਠੀਕ ਹੈ। ਉਦੋਂ ਆਪਾਂ ਨੂੰ ਲੈਟਰ ਜਾਰੀ ਨਹੀਂ ਹੋਇਆ ਸੀ ਮੀਟਿੰਗ ਦਾ, ਠੀਕ ਹੈ। ਹੁਣ ਲੈਟਰ ਆ ਚੁੱਕਿਆ, ਠੀਕ ਹੈ। ਤੁਹਾਨੂੰ ਮੈਂ ਸਕਰੀਨ ਦੇ ਉੱਪਰ ਦਿਖਾਊਂਗਾ, ਠੀਕ ਹੈ। ਹਰ ਇੱਕ ਚੀਜ਼ ਅਸੀਂ ਤੁਹਾਨੂੰ ਸਾਹਮਣੇ ਲਿਆ ਕੇ ਰੱਖਦੇ ਹਾਂ, ਤੁਹਾਡੇ ਅੱਗੇ ਤੱਥ ਉਹ ਤੱਥ ਲਿਆ ਕੇ ਰੱਖ ਸਕਦੇ ਹਾਂ ਕਿ ਜਿਹੜਾ ਤੁਹਾਨੂੰ ਇਹ ਚੀਜ਼ ਦਾ ਤੁਹਾਨੂੰ ਕਨਫਰਮ ਹੋ ਜੇ ਕਿ ਯਾਰ ਜਿਹੜੀ ਸਾਡੀ ਯੂਨੀਅਨ ਕਰ ਰਹੀ ਹੈ ਨਾ, ਉਹ ਸਾਡੇ ਲਈ ਕੋਈ, ਉਹ ਲੜਾਈ ਸਾਡੇ ਲਈ ਕੋਈ ਨਹੀਂ ਲੜ ਸਕਦਾ। ਉਹ ਚਾਹੇ ਪੀਐਸ ਟੈਟ ਦੋ ਹਜ਼ਾਰ ਚੌਵੀ ਦੇ ਕੇਸ ਰਿਗਾਰਡਿੰਗ ਹੋਵੇ, ਕੇਸ ਵੀ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਅਸੀਂ ਯੂਨੀਅਨ ਨੇ ਲਗਾਇਆ ਔਰ ਜਿਹੜਾ ਹੈ ਥੋੜੇ ਸਮੇਂ ਦੇ ਵਿੱਚ ਚਾਰ ਹੀਅਰਿੰਗ ਦੇ ਵਿੱਚ ਜਿਹੜਾ ਹੈ ਜਿੱਤ ਪ੍ਰਾਪਤ ਕੀਤੀ ਹੈ। ਕਹਿਣ ਨੂੰ ਤਾਂ ਬੜੇ ਕਹਿ ਰਹੇ ਸੀਗੇ ਕਿ ਅਸੀਂ ਇਹ ਕਰਤਾ, ਅਸੀਂ ਉਹ ਕਰਤਾ, ਅਸੀਂ ਬੱਚਿਆਂ ਦਾ ਸੋਚਦੇ ਹਾਂ, ਪਰ ਜਦੋਂ ਧਰਨਾ ਰੱਖਿਆ ਤਾਂ ਉਦੋਂ ਕਿਸੇ ਵੀ ਜਿਹੜਾ ਹੈ ਸਾਥ ਨਹੀਂ ਦਿੱਤਾ। ਜਿਹੜੇ ਉਸ ਟਾਈਮ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ ਕਿ ਅਸੀਂ ਕੇਸ ਜਿਤਵਾਇਆ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ, ਤਾਂ ਜਦੋਂ ਪੀਐਸ ਟੈਟ ਦੀ ਅਸੀਂ ਕਿਹਾ ਸੀਗਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਵਾਕਈ ਬੱਚਿਆਂ ਦਾ ਤੁਸੀਂ ਫਾਇਦਾ ਕਰਨਾ ਹੈ ਤਾਂ ਤੁਸੀਂ ਇਹ ਚੀਜ਼ ਆਪਦੇ ਪਲੇਟਫਾਰਮ ਤੋਂ ਕਹੋ ਕਿ ਅਸੀਂ ਇਹ ਚੀਜ਼ ਦੇ ਐਗਰੀ ਹਾਂ ਕਿ ਅਸੀਂ ਯੂਨੀਅਨ ਦਾ ਸਾਥ ਦੇਣ ਲਈ ਆ ਰਹੇ ਹਾਂ ਔਰ ਅਸੀਂ ਇੰਨੇ ਬੱਚੇ ਸੰਗਰੂਰ ਲੈ ਕੇ ਪਹੁੰਚਾਂਗੇ, ਪਰ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਜਾਂ ਕੋਈ ਵੀਡੀਓ ਜਾਰੀ ਨਹੀਂ ਕੀਤਾ। ਮੈਂ ਸਾਫ਼ ਕਿਹਾ ਸੀਗਾ ਕਿ ਤੁਸੀਂ ਆਪਦੇ ਅਫੀਸ਼ੀਅਲ ਪਲੇਟਫਾਰਮ ਤੋਂ ਇਹ ਵੀਡੀਓ ਜਾਰੀ ਕਰੋ, ਪਰ ਉਹਨਾਂ ਨੇ ਕੋਈ ਵੀ ਜਿਹੜਾ ਹੈ ਉਸ ਤਰ੍ਹਾਂ ਦਾ ਵੀਡੀਓ ਜਾਰੀ ਨਹੀਂ ਕੀਤਾ। ਹੁਣ ਤੁਸੀਂ ਮੁੱਦੇ ਤੇ ਆਓ। ਦੇਖੋ ਜੀ, ਇਹ ਮੀਟਿੰਗ ਮਿਲੀ ਆਪਾਂ ਨੂੰ, ਠੀਕ ਹੈ। ਮੀਟਿੰਗ ਦਾ ਏਜੰਡਾ ਦੱਸ ਦਿੰਦੇ ਕੀ ਹੈ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗਾ ਮੀਟਿੰਗ ਦਾ ਏਜੰਡਾ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਇਹ ਬਹੁਤ ਵੱਡੀ ਨਿਊਜ਼ ਹੈ, ਇਹ ਤੁਹਾਡੇ ਲਈ ਗੁੱਡ ਨਿਊਜ਼ ਹੈ, ਠੀਕ ਹੈ। ਸਭ ਤੋਂ ਪਹਿਲਾਂ ਕਿਉਂਕਿ ਤੁਸੀਂ ਤਾਂ ਬਈ ਘਰਾਂ ਚੋਂ ਬਾਹਰ ਨਹੀਂ ਨਿਕਲੇ ਔਰ ਧਰਨੇ ਤੋਂ ਬਿਨਾਂ ਮੀਟਿੰਗ ਮਿਲ ਗਈ, ਪਹਿਲੀ ਮੀਟਿੰਗ। ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਸਭ ਤੋਂ ਪਹਿਲਾਂ ਇਹ ਤੁਹਾਡੇ ਸਾਰਿਆਂ ਦੇ ਲਈ ਗੁੱਡ ਨਿਊਜ਼ ਹੈ ਜਿਹੜੇ ਬੱਚੇ ਘਰਾਂ 'ਚ ਬੈਠੇ ਹੈ। ਬਈ ਯੂਨਿਟੀ ਬਹੁਤ ਕੰਮ ਕਰਦੀ ਹੁੰਦੀ ਹੈ।
ਤਾਂ ਯੂਨਿਟੀ ਬਣਾ ਕੇ ਰੱਖੋ, ਠੀਕ ਹੈ। ਔਰ ਯੂਨਿਟੀ ਬਣਾਓਗੇ ਤਾਂ ਹੀ ਤੁਸੀਂ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਲਓਗੇ, ਠੀਕ ਹੈ। ਕਹਿਣ ਨੂੰ ਕੋਈ ਵੀ ਕਹੀ ਜਾਵੇ ਦਸੰਬਰ ਮਹੀਨੇ 'ਚ ਹੋ ਰਿਹਾ, ਜਨਵਰੀ ਮਹੀਨੇ 'ਚ ਹੋ ਰਿਹਾ, ਭਾਈ ਵਿਸ਼ਵਾਸ ਨਾ ਕਰਿਓ। ਤੇ ਜਿਹੜੇ ਬੱਚੇ ਉਹਨਾਂ ਇੰਸਟੀਚਿਊਟ ਦੇ ਵਿੱਚ ਬੈਠੇ ਆ, ਜਿਹੜੇ ਸੁਣਦੇ ਆ, ਜਿਹੜੇ ਵਿਸ਼ਵਾਸ ਕਰ ਲੈਂਦੇ ਆ, ਭਾਈ ਫਿਰ ਉਹਨਾਂ ਤੋਂ ਮੂਰਖ ਵੀ ਕੋਈ ਗੱਲ ਕੋਈ ਵੀ ਨਹੀਂ ਹੋਣਾ, ਠੀਕ ਹੈ। ਜਿਹੜੇ ਉਹ ਗਰੁੱਪਾਂ ਦੇ ਵਿੱਚ ਸਾਫ਼ ਮੈਨੂੰ ਮੇਰੇ ਕੋਲ ਸਕਰੀਨਸ਼ਾਟ ਆ ਜਾਂਦੇ ਆ, ਠੀਕ ਹੈ, ਮੈਂ ਸਾਫ਼ ਬੋਲਾਂਗਾ ਹੁਣ ਜਿਹੜਾ ਚੀਜ਼ ਸਹੀ ਹੈ। ਪੀ ਐੱਸ ਟੈੱਟ ਯੂਨੀਅਨ ਪੰਜਾਬ, ਠੀਕ ਹੈ, ਇਹ ਉਹਨਾਂ ਨੇ ਆਪਾਂ ਨੂੰ ਮੀਟਿੰਗ ਦਿੱਤੀ ਹੈ। ਮੀਟਿੰਗ ਦਾ ਹੁਣ ਤੁਸੀਂ ਇਹ ਦੇਖੋ, ਅੱਜ ਮੀਟਿੰਗ ਮਿਲੀ ਹੈ, ਠੀਕ ਹੈ। ਮੀਟਿੰਗ ਧਰਨਾ ਆਪਾਂ ਤਾਂ ਕੈਂਸਲ ਕੀਤਾ ਹੈ, ਠੀਕ ਹੈ। ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਜੀ ਨੂੰ ਮੰਗਾਂ ਸੰਬੰਧੀ ਆਪ ਜੀ ਦੀਆਂ ਮੰਗਾਂ ਸੰਬੰਧੀ ਮਾਣਯੋਗ ਸਿੱਖਿਆ ਮੰਤਰੀ ਜੀ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਤਿੰਨ ਦਸ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਤਿੰਨ ਅਕਤੂਬਰ ਤਿੰਨ ਅਕਤੂਬਰ ਨੂੰ ਦੁਪਹਿਰ ਤਿੰਨ ਵਜੇ, ਠੀਕ ਹੈ, ਮੀਟਿੰਗ ਨਿਸ਼ਚਿਤ ਕੀਤੀ ਗਈ ਹੈ, ਠੀਕ ਹੈ। ਔਰ ਇਸ ਮੀਟਿੰਗ ਵਿੱਚ ਤਿੰਨ ਚਾਰ ਸਾਥੀ ਸਮੇਤ ਨਿਸ਼ਚਿਤ ਮਿਤੀ ਨੂੰ ਇੱਕ ਘੰਟਾ ਪਹਿਲਾਂ ਪਹੁੰਚੇ ਜਾਵੇ, ਕਿਉਂਕਿ ਪਾਸ ਬਣਾਉਣ ਦੀ ਪ੍ਰਕਿਰਿਆ ਨੂੰ ਸਮਾਂ ਲੱਗ ਸਕਦਾ ਹੈ, ਠੀਕ ਹੈ। ਇਹ ਆਪਾਂ ਨੂੰ ਮੀਟਿੰਗ ਡਿਪਟੀ ਕਮਿਸ਼ਨਰ ਸੰਗਰੂਰ ਉਹਨਾਂ ਵੱਲੋਂ ਦਿੱਤੀ ਗਈ ਹੈ, ਠੀਕ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸੰਗਰੂਰ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਜੋ ਪ੍ਰੋਮਿਸ ਕੀਤਾ, ਉਹਨਾਂ ਨੇ ਸਾਡੀ ਇਹ ਡਿਮਾਂਡ ਦੇ ਉੱਪਰ ਜਿਹੜਾ ਹੈ ਸਾਨੂੰ ਸਾਨੂੰ ਮੀਟਿੰਗ ਦਿੱਤੀ, ਕਿਉਂਕਿ ਸਾਡੀ ਜਿਹੜੀਆਂ ਮੰਗਾਂ ਨੇ ਉਸ ਸੰਬੰਧੀ ਸਾਨੂੰ ਇੱਕ ਪੈਨਲ ਮੀਟਿੰਗ ਜਿਹੜੀ ਹੈ ਇਹ ਦਿੱਤੀ ਗਈ ਹੈ, ਠੀਕ ਹੈ। ਔਰ ਇਸ ਦਾ ਜਿਹੜਾ ਉਤਾਰਾ ਹੈ ਉਹ ਉਹਨਾਂ ਨੂੰ ਭੇਜਿਆ ਗਿਆ, ਓ ਐਸ ਡੀ ਸਾਹਿਬ ਨੂੰ ਭੇਜਿਆ ਗਿਆ, ਸਿੱਖਿਆ ਮੰਤਰੀ ਸਾਹਿਬ ਦੇ, ਠੀਕ ਹੈ, ਤਾਂ ਕਿ ਉਹਨਾਂ ਨੇ ਜਿਹੜਾ ਸ਼ਡਿਊਲ ਹੁੰਦਾ, ਕਿਉਂਕਿ ਉਹਨਾਂ ਕੋਲ ਲੈਣਾ ਹੁੰਦਾ ਸ਼ਡਿਊਲ ਮੀਟਿੰਗਾਂ ਦਾ, ਜਾਂ ਵੀ ਯੂਨੀਅਨ ਵੱਲੋਂ ਕੋਈ ਵੀ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਦਾ ਸ਼ਡਿਊਲ ਜਿਹੜਾ ਹੈ ਉਸ ਸੰਬੰਧੀ ਉਹਨਾਂ ਨੂੰ ਜਿਹੜਾ ਹੈ ਉਤਾਰਾ ਭੇਜਿਆ ਗਿਆ। ਹੁਣ ਤੁਸੀਂ ਇਹ ਚੀਜ਼ ਦੇਖ ਲਈ ਕਿ ਯੂਨੀਅਨ ਨੇ ਤੁਹਾਡੇ ਲਈ ਕੀ ਕਰ ਰਹੀ ਹੈ ਯੂਨੀਅਨ, ਠੀਕ ਹੈ। ਹੁਣ ਇਸ ਤੋਂ ਬਾਅਦ ਤੁਹਾਨੂੰ ਇੱਕ ਅਪੀਲ ਹੈ ਸਾਰਿਆਂ ਨੂੰ, ਕਿਉਂਕਿ ਤੁਸੀਂ ਧਰਨੇ ਦੇ ਉੱਪਰ ਤਾਂ ਨਹੀਂ ਗਏ। ਧਰਨੇ ਤੇ ਜਾਣ ਲਈ ਤਾਂ ਮੈਂ ਤੁਹਾਨੂੰ ਮੈਸੇਜ ਕੀਤੇ ਸੀ, ਤੁਸੀਂ ਕਾਫੀ ਬੱਚਿਆਂ ਨੇ ਯੈਸ ਨਹੀਂ ਕੀਤੀ। ਤਾਂ ਹੁਣ ਇੱਕ ਅਪੀਲ ਹੈ, ਠੀਕ ਹੈ, ਕਿਉਂਕਿ ਸਾਡੇ ਕੋਲ ਹਜੇ ਟੀਮ ਨਹੀਂ ਹੈਗੀ, ਠੀਕ ਹੈ। ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਹੁਣ ਜਿਹੜੇ ਆਪਾਂ ਧਰਨੇ ਸੌਰੀ ਮੀਟਿੰਗ ਦੇ ਵਿੱਚ ਜਾਣਾ ਹੈ, ਮੀਟਿੰਗ ਤੇ ਜਾਣ ਲਈ ਆਪਾਂ ਨੂੰ ਕੀ ਚਾਹੀਦਾ? ਫੰਡ, ਠੀਕ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਜਿਹੜਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਇਸ ਇਹਨੂੰ ਸਕਰੀਨਸ਼ਾਟ ਕਰ ਲੈਣਾ, ਠੀਕ ਹੈ।
ਸਕਰੀਨਸ਼ਾਟ ਮਾਰ ਲੈਣਾ ਔਰ ਤੁਸੀਂ ਇਸ ਨੰਬਰ ਦੇ ਉੱਪਰ ਜਿਹੜਾ ਹੈ ਤੁਸੀਂ ਜੋ ਵੀ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਤਕਰੀਬਨ ਦੋ ਸੌ ਤੋਂ ਲੈ ਕੇ ਜਿੰਨਾ ਵੀ ਕਰ ਸਕਦੇ ਹੋ, ਕਿਉਂਕਿ ਖਰਚੇ ਹੁੰਦੇ ਨੇ, ਠੀਕ ਹੈ। ਮੀਟਿੰਗ ਤੇ ਤਿੰਨ ਚਾਰ ਸਾਥੀ ਜਾਵਾਂਗੇ, ਸਾਧਨ ਦਾ ਸਿਸਟਮ ਦੇਖਣਾ ਪੈਣਾ, ਸਭ ਕੁਝ ਦੇਖਣਾ, ਔਰ ਫਿਰ ਆਪਾਂ ਜਾ ਕੇ ਜਿਹੜੀ ਜੋ ਵੀ ਆਪਣੀ ਗੱਲਬਾਤ ਹੋਊਗੀ ਤੁਹਾਨੂੰ ਉਹ ਵੀਡੀਓ ਤੁਹਾਨੂੰ ਬਹੁਤ ਜਲਦੀ ਉੱਥੇ ਤੁਹਾਨੂੰ ਜਾਰੀ ਕਰਾਂਗੇ, ਜੋ ਵੀ ਮੀਟਿੰਗ ਦੇ ਵਿੱਚ ਗੱਲਬਾਤ ਹੋਊਗੀ, ਠੀਕ ਹੈ। ਤੁਸੀਂ ਸਕਰੀਨਸ਼ਾਟ ਮਾਰ ਲਓ, ਠੀਕ ਹੈ, ਇਸ ਵੀਡੀਓ ਦਾ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੁਸੀਂ ਫੰਡ ਕਰਨਾ, ਠੀਕ ਹੈ। ਰਾਹੁਲ ਕੁਮਾਰ ਨੇਮ ਆਊਗਾ, ਬੈਂਕਿੰਗ ਨੇਮ ਜਿਹੜਾ ਤੁਸੀਂ ਗੂਗਲ ਪੇ ਦੇ ਉੱਪਰ ਕਰੋਗੇ, ਫੋਨ ਪੇ ਕਰੋਗੇ, ਕੁਛ ਵੀ ਕਰੋਗੇ, ਇਹ ਨੇਮ ਆਊਗਾ ਤੁਹਾਨੂੰ ਉੱਪਰ, ਠੀਕ ਹੈ। ਜੇ ਤੁਸੀਂ ਸਕੈਨਰ ਤੋਂ ਕਰਨੀ ਹੈ ਤਾਂ ਸਕੈਨਰ ਇਹਦਾ ਸਕਰੀਨਸ਼ਾਟ ਮਾਰ ਕੇ ਰੱਖ ਲਓ, ਠੀਕ ਹੈ। ਮੈਂ ਤੁਹਾਨੂੰ ਇੱਕ ਵਾਰੀ ਇਹ ਸਾਰਾ ਰੇਜ਼ ਕਰ ਦਿੰਦਾ ਤਾਂ ਕਿ ਤੁਸੀਂ ਸਕਰੀਨਸ਼ਾਟ ਦੇ ਵਿੱਚ ਤੁਹਾਨੂੰ ਦਿੱਕਤ ਨਾ ਆਵੇ। ਤੁਸੀਂ ਇਹਨੂੰ ਸਕਰੀਨਸ਼ਾਟ ਮਾਰ ਕੇ ਰੱਖ ਲਓ, ਠੀਕ ਹੈ। ਮੈਂ ਇੱਕ ਮਿੰਟ ਸਕਰੀਨ ਦੇ ਉੱਪਰ ਦੁਬਾਰਾ ਇਸ ਚੀਜ਼ ਨੂੰ ਸਾਰਾ ਜਿਹੜਾ ਹੈ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦੇਣਾ, ਤੁਸੀਂ ਇਹਨੂੰ ਸਕਰੀਨਸ਼ਾਟ ਮਾਰ ਲਓ। ਸਾਰਿਆਂ ਨੂੰ ਬੇਨਤੀ ਹੈ ਕਿ ਯੂਨੀਅਨ ਦਾ ਸਾਥ ਦਿਓ ਬਈ, ਯੂਨੀਅਨ ਤੁਹਾਡੇ ਲਈ ਬਹੁਤ ਐਫਰਟਸ ਕਰ ਰਹੀ ਹੈ, ਬਹੁਤ ਜ਼ਿਆਦਾ ਬਹੁਤ ਐਫਰਟਸ ਕਰ ਰਹੀ ਹੈ। ਧਰਨਾ ਨਹੀਂ ਲਗਾਇਆ, ਆਪਾਂ ਘਰੇ ਬੈਠ ਕੇ ਮੀਟਿੰਗ ਲੈ ਲਈ, ਘਰੇ ਬੈਠ ਕੇ ਦੋ ਤਿੰਨ ਦਿਨ ਹੋ ਗਏ ਸਾਡੀ ਗੱਲ ਚੱਲ ਰਹੀ ਸੀ, ਠੀਕ ਹੈ। ਤਾਂ ਪ੍ਰਸ਼ਾਸਨ ਨੇ ਵੀ ਆਪਣੀ ਬਹੁਤ ਹੈਲਪ ਕੀਤੀ ਹੈ, ਉਹ ਵੀ ਚਾਹੁੰਦੇ ਆ ਕਿ ਪੀ ਐਸ ਟੈਟ ਦਾ ਤੁਹਾਡਾ ਜਿਹੜੀ ਮੰਗ ਹੈ ਤੁਹਾਡੀ ਸਰਕਾਰ ਸੁਣੇ, ਤੁਹਾਡਾ ਪੇਪਰ ਆਵੇ, ਹਨਾ। ਕਿਉਂਕਿ ਹੁਣ ਦੇਖੋ ਤੁਸੀਂ ਬਈ ਈਟੀਟੀ ਤੇ ਬੀ ਮਾਸਟਰ ਕੈਡਰ ਯੂਨੀਅਨ ਦੀਆਂ ਮੀਟਿੰਗਾਂ ਕਾਫੀ ਹੋ ਚੁੱਕੀਆਂ, ਹਨਾ। ਤਾਂ ਜੇ ਆਪਾਂ ਚਾਹੁੰਦੇ ਹਾਂ ਕਿ ਆਪਣਾ ਵੀ ਜਿਹੜਾ ਹੈ ਡਿਮਾਂਡ ਸੁਣੀ ਜਾਵੇ, ਆਪਣੀ ਵੀ ਸਰਕਾਰ ਗੱਲ ਸੁਣੇ, ਤਾਂ ਗੱਲ ਤਾਂ ਆਪਣੀ ਮੀਟਿੰਗ ਦੇ ਵਿੱਚ ਹੀ ਹੋਣੀ ਹੈ। ਮੈਂ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਆਪਣੀ ਇੱਕ ਵੀ ਮੀਟਿੰਗ ਨਹੀਂ ਹੋਈ, ਹੁਣ ਪਹਿਲੀ ਮੀਟਿੰਗ ਹੈ ਜਿਹੜੀ ਆਪਣੇ ਹੱਥ ਲੱਗੀ ਹੈ। ਇਹ ਸਾਰਿਆਂ ਦੇ ਲਈ ਬਹੁਤ ਵੱਡੀ ਨਿਊਜ਼ ਹੈ, ਹਨਾ। ਤਾਂ ਸਾਰਿਆਂ ਨੂੰ ਬੇਨਤੀ ਹੈ, ਮੈਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਆਹ ਲੈਟਰ ਪੈਡ ਜਿਹੜੀ ਹੈ, ਇਹ ਇਹ ਵਾਲੀ ਲੈਟਰ ਪੈਡ ਜਿਹੜੀ ਹੈ ਇਹ ਮੈਂ ਪਹਿਲਾਂ ਜਾਰੀ ਕੀਤੀ ਸੀ। ਉਸ ਤੋਂ ਬਾਅਦ ਆਪਾਂ ਨੂੰ ਥੋੜ੍ਹੇ ਸਮੇਂ ਬਾਅਦ ਲੈਟਰ ਜਿਹੜੀ ਹੈ ਉਹ ਮਿਲੀ ਹੈ ਮੀਟਿੰਗ ਦੀ, ਠੀਕ ਹੈ। ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਡੀ ਡਿਮਾਂਡ ਨੂੰ ਉਹਨਾਂ ਨੇ ਬਹੁਤ ਗੌਰ ਦੇ ਨਾਲ ਸੁਣਿਆ, ਬਹੁਤ ਗੌਰ ਦੇ ਨਾਲ ਜਿਹੜਾ ਹੈ ਵਿਚਾਰ ਕੀਤਾ ਔਰ ਉਸ ਤੋਂ ਬਾਅਦ ਸਾਨੂੰ ਮੀਟਿੰਗ ਦਿੱਤੀ ਹੈ ਸੰਗਰੂਰ ਪ੍ਰਸ਼ਾਸਨ ਨੇ। ਅਸੀਂ ਸੰਗਰੂਰ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਥ ਦਿਓ। ਭਾਈ ਅਠਾਈ ਤਰੀਕ ਵਾਲਾ ਧਰਨਾ ਜਿਹੜਾ ਹੈ, ਅਠਾਈ ਸਤੰਬਰ ਵਾਲਾ ਧਰਨਾ ਹੈ, ਉਹ ਹੁਣ ਜਿਹੜਾ ਹੈ ਕੱਲ੍ਹ ਜਿਹੜਾ ਹੈ ਕੈਂਸਲ ਕੀਤਾ ਗਿਆ, ਠੀਕ ਹੈ। ਕੱਲ੍ਹ ਕੋਈ ਧਰਨਾ ਨਹੀਂ ਹੈਗਾ ਹੁਣ ਪੀ ਐਸ ਟੈਟ ਯੂਨੀਅਨ ਵੱਲੋਂ, ਠੀਕ ਹੈ। ਇਸ ਚੀਜ਼ ਦੇ ਉੱਪਰ ਗੌਰ ਕਰਿਓ, ਫਿਰ ਬਾਅਦ ਦੇ ਵਿੱਚ ਇਹ ਨਾ ਕਿਹੋ ਕਿ ਜਿਹੜਾ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਪਹੁੰਚ ਗਏ, ਕਿਉਂਕਿ ਫਿਰ ਬਾਅਦ ਦੇ ਵਿੱਚ ਵੀਡੀਓ ਤੁਸੀਂ ਸੁਣਦੇ ਨਹੀਂ। ਕਿਉਂਕਿ ਹੁਣ ਮੈਂ ਪਹਿਲਾਂ ਇਹ ਲੈਟਰ ਪੈਡ ਮੈਂ ਜਿਹੜੀ ਹੈ ਚੈਨਲ ਦੇ ਉੱਪਰ ਵੀ ਪਾਈ, ਸਾਰੇ ਗਰੁੱਪਾਂ ਦੇ ਵਿੱਚ ਵੀ ਪਾਤੀ, ਹੁਣ ਤੁਹਾਨੂੰ ਵੀਡੀਓ ਬਣਾ ਕੇ ਵੀ ਜਾਣਕਾਰੀ ਦੇ ਰਿਹਾ ਸਪੈਸ਼ਲ। ਕਿ ਮੈਂ ਅੱਜ ਥੋੜ੍ਹਾ ਜਿਹਾ ਬਾਹਰ ਸੀ ਕਿਸੇ ਕੰਮ ਦੇ ਲਈ, ਮੈਂ ਆ ਕੇ ਤੁਹਾਡੇ ਲਈ ਪਹਿਲਾਂ ਵੀਡੀਓ ਤਿਆਰ ਕਰ ਰਿਹਾ, ਉਸ ਤੋਂ ਬਾਅਦ ਜਿਹੜਾ ਹੈ ਆਪਦਾ ਕੋਈ ਦੂਜਾ ਕੰਮ ਹੈ, ਕੋਈ ਫੈਮਿਲੀ ਵਾਲਾ ਕੰਮ ਹੈ, ਉਹ ਮੈਂ ਦੇਖਾਂਗਾ। ਸਭ ਤੋਂ ਪਹਿਲਾਂ ਤੁਹਾਡੇ ਲਈ, ਤੁਹਾਨੂੰ ਨਿਊ ਇਹ ਨਿਊਜ਼ ਦੇਣ ਦੇ ਲਈ ਪਹਿਲਾਂ ਤੁਹਾਡੇ ਲਈ ਵੀਡੀਓ ਬਣਾ ਰਿਹਾ, ਤੁਹਾਡੇ ਲਈ ਐਫਰਟਸ ਕਰ ਰਹੇ ਹਾਂ। ਤਾਂ ਤੁਸੀਂ ਇਸ ਚੀਜ਼ ਨੂੰ ਸਮਝੋ, ਸਾਡਾ ਸਾਥ ਦਿਓ, ਠੀਕ ਹੈ। ਇੱਕ ਚੀਜ਼ ਹੋਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਐਵੇਂ ਹੀ ਰਹੇ ਕਿ ਤੁਸੀਂ ਸਾਥ ਨਾ ਦਿਓ, ਤਾਂ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਯੂਨੀਅਨ ਇਕੱਲੀ ਲੜਾਈ ਲੜ ਲੂਗੀ? ਔਰ ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਤੁਹਾਨੂੰ, ਜਿਹੜੇ ਬੰਦੇ ਤੁਹਾਨੂੰ ਇਹ ਕਹਿ ਰਹੇ ਹੈ ਕਿ ਪੇਪਰ ਦਸੰਬਰ ਮਹੀਨੇ 'ਚ ਹੋ ਰਿਹਾ ਹੈ ਜਾਂ ਜਨਵਰੀ ਮਹੀਨੇ 'ਚ ਹੋ ਰਿਹਾ ਹੈ, ਠੀਕ ਹੈ, ਉਹ ਤੁਹਾਡੇ ਨਾਲ ਵੀ, ਤੁਸੀਂ ਵੀ ਉਹ ਧੋਖੇ ਦੇ ਵਿੱਚੋਂ, ਉਹ ਵੀ ਤੁਹਾਨੂੰ ਧੋਖੇ ਦੇ ਵਿੱਚ ਰੱਖ ਰਿਹਾ, ਠੀਕ ਹੈ। ਕਿਉਂਕਿ ਵੇਖਣਾ ਆਪਾਂ ਹੈ, ਕਿਉਂਕਿ ਯਾਰ ਅੱਜ ਤੱਕ ਜੋ ਵੀ ਮਿਲਿਆ ਨਾ, ਲੜ ਕੇ ਮਿਲਿਆ, ਕੁਛ ਵੀ ਐਵੇਂ ਨਹੀਂ ਮਿਲਿਆ। ਹੁਣ ਪਤਾ ਕੀ ਹੈ, ਕੁਛ ਬੰਦੇ ਦੀ ਸਾਜ਼ਿਸ਼ ਇਹ ਹੈਗੀ ਹੈ ਕਿ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਨਾ ਖੇਡਣਾ ਤੇ ਨਾ ਖੇਡਣ ਦੇਣਾ, ਠੀਕ ਹੈ। ਉਹ ਹੁਣ ਆਪ ਸਾਥ ਨਹੀਂ ਦੇਣਗੇ। ਜਿਹੜੇ ਬੰਦੇ ਤੁਹਾਨੂੰ ਇਹ ਕਹਿ ਰਹੇ ਨਾ ਕਿ ਜਨਵਰੀ ਦਸੰਬਰ ਦੇ ਵਿੱਚ ਪੇਪਰ ਆ ਰਿਹਾ, ਉਹ ਹੁਣ ਆਪ ਸਾਥ ਨਹੀਂ ਦੇਣਗੇ। ਉਹ ਕੀ ਕਰਨਗੇ? ਜਿਹੜੇ ਬੰਦੇ ਪੀ ਐੱਸ ਟੈੱਟ ਯੂਨੀਅਨ ਦੇ ਨਾਲ ਤੁਰਨਾ ਚਾਹੁੰਦੇ ਆ, ਜਿਹੜੇ ਬੰਦੇ ਪੀ ਐੱਸ ਟੈੱਟ ਯੂਨੀਅਨ ਨਾਲ ਤੁਰ ਰਹੇ ਆ, ਉਹਨਾਂ ਨੂੰ ਤੋੜਨਗੇ। ਤੋੜਨਗੇ ਐਵੇਂ, ਜਿਹੜੇ ਜੇ ਤੁਹਾਨੂੰ ਕਹਿ ਦਿੱਤਾ ਕਿ ਪੇਪਰ ਤਾਂ ਦਸੰਬਰ ਜਾਂ ਜਨਵਰੀ ਮਹੀਨੇ 'ਚ ਆ ਰਿਹਾ, ਤਾਂ ਤੁਸੀਂ ਤਾਂ ਤੁਸੀਂ ਕਹੋਗੇ ਵੀ ਅਸੀਂ ਤਿਆਰੀਆਂ ਕਰੀਏ ਤੇ ਅਸੀਂ ਅਜੇ ਤੱਕ ਬੈਚ ਨਹੀਂ ਲਏ, ਅਸੀਂ ਅੱਜ ਤੱਕ ਬੈਚ ਨਹੀਂ ਲਏ, ਅਸੀਂ ਵੀ ਤਿਆਰੀ ਕਰਨੀ ਹੈ, ਅਸੀਂ ਵੀ ਪੇਪਰ ਦੇਣਾ ਹੈ। ਬਈ ਪੇਪਰ ਲਈ ਹਜੇ ਤੱਕ ਕੋਈ ਅਪਡੇਟ ਨਹੀਂ ਹੈਗੀ। ਜਦੋਂ ਵੀ ਪੇਪਰ ਹੁੰਦਾ ਨਾ, ਸਭ ਤੋਂ ਪਹਿਲਾਂ ਪੀ ਐੱਸ ਟੈੱਟ ਯੂਨੀਅਨ ਕੋਲ ਨਿਊਜ਼ ਆਊਗੀ, ਸਭ ਤੋਂ ਪਹਿਲਾਂ ਪੀ ਐੱਸ ਟੈੱਟ ਯੂਨੀਅਨ ਕੋਲ। ਹੁਣ ਮੀਟਿੰਗ ਲਈ ਕੌਣ ਜਾ ਰਿਹਾ? ਹੁਣ ਤੁਹਾਡੇ ਉਹ ਟੀਚਰ ਜਾ ਰਹੇ ਹੈ? ਨਹੀਂ, ਪੀ ਐੱਸ ਟੈੱਟ ਯੂਨੀਅਨ ਜਾ ਰਹੀ ਹੈ। ਮੀਟਿੰਗ ਪੀ ਐੱਸ ਟੈੱਟ ਯੂਨੀਅਨ ਨੂੰ ਮਿਲੀ ਹੈ, ਕਿਸੇ ਇੰਸਟੀਚਿਊਟ ਨੂੰ ਨਹੀਂ ਮਿਲੀ, ਕਿਸੇ ਟੀਚਰ ਨੂੰ ਨਹੀਂ ਮਿਲੀ, ਮੀਟਿੰਗ ਪੀ ਐੱਸ ਟੈੱਟ ਯੂਨੀਅਨ ਨੂੰ ਮਿਲੀ ਹੈ, ਠੀਕ ਹੈ। ਤਾਂ ਯੂਨੀਅਨ ਐਫਰਟਸ ਕਰਦੀ ਹੈ, ਯੂਨੀਅਨ ਦੇ ਬਦੌਲਤ ਪੀ ਐੱਸ ਟੈੱਟ ਦਾ ਪੇਪਰ ਆਉਂਦਾ ਹੈ, ਯੂਨੀਅਨ ਦੇ ਬਦੌਲਤ ਈਟੀਟੀ ਦੀਆਂ ਪੋਸਟਾਂ ਆਉਂਦੀਆਂ, ਯੂਨੀਅਨ ਦੀ ਬਦੌਲਤ ਮਾਸਟਰ ਕੈਡਰ ਆਵੇਗਾ ਔਰ ਯੂਨੀਅਨ ਦੇ ਬਦੌਲਤ ਤੁਸੀਂ ਜੁਆਇਨਿੰਗ ਸਕੂਲਾਂ ਦੇ ਵਿੱਚ ਜਾਓਗੇ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਭਾਈ ਸਾਥ ਦਿਆ ਕਰੋ, ਹੱਥ ਜੋੜ ਕੇ ਬੇਨਤੀ ਹੈ। ਹੁਣ ਤੁਸੀਂ ਮੈਨੂੰ ਇਸ ਤੋਂ ਬਾਅਦ ਦੁਬਾਰਾ ਤੁਹਾਨੂੰ ਅਪੀਲ ਨਾ ਕਰਨੀ ਪਵੇ। ਜਿੰਨੇ ਵੀ ਤੁਸੀਂ ਹੋ, ਇਸ ਜਿਹੜਾ ਹੈ ਸਲਾਈਡ ਦਾ ਸਕਰੀਨਸ਼ਾਟ ਲਓ ਔਰ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਹੁਣ ਪਤਾ ਕੀ, ਸਪੋਰਟ ਦੋ ਤਰ੍ਹਾਂ ਹੁੰਦੀ ਹੈ, ਇੱਕ ਹੁੰਦੀ ਫਾਈਨੈਂਸ਼ੀਅਲ ਸਪੋਰਟ, ਇੱਕ ਹੁੰਦੀ ਫਿਜ਼ੀਕਲ ਸਪੋਰਟ। ਦੋਨਾਂ ਸਪੋਰਟਾਂ ਦੀ ਬਹੁਤ ਲੋੜ ਹੈ। ਸਮਾਂ ਬਹੁਤ ਥੋੜਾ ਰਹਿ ਗਿਆ। ਜੇ ਆਪਾਂ ਦਸੰਬਰ ਦੇ ਵਿੱਚ ਟੈਟ ਕਰਵਾਉਣਾ ਹੈ ਜਾਂ ਆਪਾਂ ਜਨਵਰੀ ਦੇ ਵਿੱਚ ਕਰਵਾਉਣਾ ਹੈ, ਤਾਂ ਆਪਾਂ ਨੂੰ ਦੋ, ਤਿੰਨ, ਚਾਰ ਧਰਨੇ ਚੰਗੇ ਝਟਕੇ ਦੇਣੇ ਪੈਣਗੇ ਸਰਕਾਰ ਨੂੰ, ਤਾਂ ਕਿ ਪਤਾ ਲੱਗ ਜੇ ਕਿ ਪੀਐਸ ਟੈਟ ਯੂਨੀਅਨ ਪੀਐਸ ਟੈਟ ਦੀ ਡਿਮਾਂਡ ਕਰ ਰਹੀ ਹੈ। ਹੁਣ ਮੀਟਿੰਗ ਦੇ ਵਿੱਚ ਅਸੀਂ ਪੂਰਾ ਠੋਕ ਕੇ ਗੱਲ ਕਰਕੇ ਆਵਾਂਗੇ ਕਿ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਕਰੋ, ਸਭ ਤੋਂ ਪਹਿਲਾਂ ਕੈਲੰਡਰ ਜਾਰੀ ਕਰੋ, ਫਿਰ ਨੋਟੀਫਿਕੇਸ਼ਨ ਜਾਰੀ ਕਰੋ ਔਰ ਹਰ ਇੱਕ ਚੀਜ਼ ਦਾ ਸਾਨੂੰ ਸ਼ਡਿਊਲ ਪਤਾ ਹੋਵੇ ਕਿ ਸਾਡਾ ਛੱਬੀ ਵਾਲਾ ਵੀ ਟੈਟ, ਅਗਲਾ ਟੈਟ ਜਿਹੜਾ ਕੈਲੰਡਰ ਦੇ ਵਿੱਚ ਤਾਂ ਸਾਰਾ ਕੁਝ ਹੀ ਮੈਂਸ਼ਨ ਹੋਊਗਾ ਕਿ ਸਾਡਾ ਪੇਪਰ ਕਦੋਂ ਹੋ ਰਿਹਾ, ਠੀਕ ਹੈ। ਯੂਨੀਅਨ ਤੁਹਾਡੇ ਲਈ ਐਫਰਟਸ ਕਰ ਰਹੀ ਹੈ, ਯੂਨੀਅਨ ਤੁਹਾਡੇ ਲਈ ਹਰ ਇੱਕ ਥਾਂ ਤੇ ਖੜੀ ਹੈ। ਦੇਖਣਾ ਇਹ ਹੈ ਤੁਸੀਂ ਕਿੰਨੀ ਸਪੋਰਟ ਕਰਦੇ ਹੋ, ਹੁਣ ਕਿੰਨਾ ਕੁ ਤੁਸੀਂ ਯੂਨੀਅਨ ਦਾ ਸਾਥ ਦਿੰਦੇ ਹੋ।
ਠੀਕ ਹੈ। ਤੇ ਗਲਤ ਗੁੰਮਰਾਹ ਨਾ ਹੋਵੋ। ਮੈਂ ਤੁਹਾਨੂੰ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਸਾਰਾ ਕੁਝ ਕਲੀਅਰ ਕਰਤਾ ਕਿ ਜੋ ਚੀਜ਼ ਚੱਲ ਰਹੀ ਹੈ, ਠੀਕ ਹੈ। ਸਾਡੀ ਹੁਣ ਫਿਰ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ, ਜਿਹੜਾ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਕਦੋਂ ਆ ਸਕਦਾ ਔਰ ਇਹ ਮੀਟਿੰਗ ਦੇ ਵਿੱਚ ਕੀ ਏਜੰਡਾ ਹੋਊਗਾ, ਉਸ ਸੰਬੰਧੀ ਗੱਲ ਚੱਲ ਰਹੀ ਹੈ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰਾਂਗਾ। ਸਾਰੇ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ, ਜਿੰਨਾ ਵੀ ਕਰ ਸਕਦੇ ਹੋ ਓਨਾ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ। ਅਗਲੀ ਵੀਡੀਓ ਤੁਹਾਨੂੰ ਇਸ ਇਸ ਸੰਬੰਧੀ ਮਿਲੂਗੀ ਕਿ ਕਿਉਂਕਿ ਹੁਣ ਸਾਨੂੰ ਜਦੋਂ ਮੀਟਿੰਗ ਮਿਲੀ ਹੈ, ਮੀਟਿੰਗ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨਾਲ ਕੋਆਪਰੇਟ ਹੋਇਆ, ਜਿੱਥੇ ਆਪਣੀ ਮੀਟਿੰਗ ਹੈ, ਹਨਾ। ਉਹ ਮੀਟਿੰਗ ਦਾ ਏਜੰਡਾ ਪਹਿਲਾਂ ਫਾਈਨਲ ਕਰਦੇ ਹੁੰਦੇ ਕਿ ਯੂਨੀਅਨ ਕਿਸ ਰਿਗਾਰਡਿੰਗ ਮੀਟਿੰਗ ਮੰਗ ਰਹੀ ਹੈ। ਜਦੋਂ ਮੀਟਿੰਗ ਮਿਲ ਜਾਂਦੀ ਹੈ, ਮੀਟਿੰਗ ਤੋਂ ਬਾਅਦ ਯੂਨੀਅਨ ਕੀ ਕੀ ਮੰਗਾਂ ਰੱਖੂਗੀ ਤੇ ਸਰਕਾਰ ਵੱਲੋਂ ਕੀ ਰਿਪਲਾਈ ਹੋਊਗਾ, ਉਸ ਸੰਬੰਧੀ ਹੁਣ ਗੱਲ ਚੱਲ ਰਹੀ ਹੈ। ਮੈਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਜਦੋਂ ਉਹ ਚੀਜ਼ ਫਾਈਨਲ ਹੋ ਜਾਊਗੀ, ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਉਹ ਤੁਹਾਨੂੰ ਮੈਂ ਦੱਸ ਦਾਂਗਾ ਕਿ ਮੀਟਿੰਗ ਦੇ ਵਿੱਚ ਕੀ ਆਪਾਂ ਏਜੰਡਾ ਰੱਖਣਾ ਹੈ ਔਰ ਉਹਨਾਂ ਵੱਲੋਂ ਕੀ ਰਿਪਲਾਈ ਆ ਸਕਦਾ ਹੈ। ਉਸ ਤੋਂ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂਗਾ। ਇਸ ਤੋਂ ਬਾਅਦ ਬੇਨਤੀ ਹੈ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਸਾਥ ਦਿਓਗੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ, ਤਾਂ ਹੀ ਨੋਟੀਫਿਕੇਸ਼ਨ ਆਊਗਾ। ਫਿਰ ਤੁਸੀਂ ਪੋਸਟਾਂ ਤੇ ਜਿਹੜਾ ਹੈ ਸਾਰਾ ਕੁਝ ਤੁਸੀਂ ਜੋ ਤੁਸੀਂ ਸੋਚਿਆ, ਜੋ ਤੁਹਾਡਾ ਜੋ ਤੁਹਾਡੇ ਸੁਪਨੇ ਨੇ, ਉਸ ਚੀਜ਼ ਨੂੰ ਤੁਸੀਂ ਪੂਰਾ ਕਰ ਸਕਦੇ ਹੋ। ਸਾਰਿਆਂ ਨੂੰ ਬੇਨਤੀ ਹੈ, ਜਿੰਨਾ ਵੀ ਤੁਸੀਂ ਸਾਥ ਦੇ ਸਕਦੇ ਹੋ ਸਾਥ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਉਹ ਉਹਨਾਂ ਗਰੁੱਪਾਂ ਦੇ ਵਿੱਚ ਭੇਜ ਦਿਓ ਜਿੱਥੇ ਤੁਹਾਨੂੰ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਪੀ ਐੱਸ ਟੈੱਟ ਜਿਹੜਾ ਹੈ ਪੇਪਰ ਦਸੰਬਰ ਜਨਵਰੀ ਚ ਆ ਰਿਹਾ। ਉਹਨਾਂ ਨੇ ਕਹੋ ਵੀ ਜੇ ਆ ਰਿਹਾ ਤਾਂ ਭਾਈ ਤੁਸੀਂ ਨੋਟੀਫਿਕੇਸ਼ਨ ਸਾਨੂੰ ਦਿਖਾਓ, ਕਿਹੜਾ ਤੁਹਾਡੇ ਕੋਲ ਸਬੂਤ ਹੈ ਸਾਨੂੰ ਦਿਖਾਓ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੇਪਰ ਦਸੰਬਰ ਜਾਂ ਜਨਵਰੀ ਮਹੀਨੇ ਚ ਆ ਰਿਹਾ। ਸਾਡੀ ਪੀ ਐੱਸ ਟੈੱਟ ਯੂਨੀਅਨ ਨੂੰ ਪਤਾ ਹੈ ਕਿ ਪੇਪਰ ਕਦੋਂ ਆ ਰਿਹਾ ਹੈ। ਸਾਡੀ ਪੀ ਐੱਸ ਟੈੱਟ ਯੂਨੀਅਨ ਸਾਡੇ ਲਈ ਲੜਾਈ ਲੜ ਰਹੀ ਹੈ। ਤੁਸੀਂ ਗਲਤ ਗੁੰਮਰਾਹ ਕਰਨਾ ਛੱਡੋ, ਤੁਸੀਂ ਜਿਹੜੀ ਗੱਲ ਸਾਡੇ ਹੱਕ ਦੀ ਹੈ ਉਹ ਕਰੋ, ਤੁਸੀਂ ਗਲਤ ਚੀਜ਼ਾਂ ਨਾ ਬੋਲੋ। ਇਹ ਚੀਜ਼ਾਂ ਤੁਸੀਂ ਆਪ ਬੋਲਿਆ ਕਰੋ। ਆਪ ਜਿਹੜੇ ਤੁਹਾਨੂੰ ਗਲਤ ਗੁੰਮਰਾਹ ਕਰਦਾ ਉਹਨਾਂ ਨੂੰ ਕਿਹਾ ਕਰੋ ਕਿ ਸਾਡੀ ਯੂਨੀਅਨ ਐਫਰਟਸ ਕਰ ਰਹੀ ਹੈ, ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਪੀ ਐੱਸ ਟੈੱਟ ਦਾ ਪੇਪਰ ਫੇਰ ਹੀ ਆ ਸਕਦਾ। ਕੁਝ ਸਾਥੀ ਸਾਨੂੰ ਬਹੁਤ ਮੋਟੀਵੇਟ ਕਰਦੇ ਆ, ਪਰ ਕੁਝ ਸਾਥੀ ਜਿਹੜੇ ਗਲਤ ਚੀਜ਼ਾਂ ਉਹਨਾਂ ਦੇ ਸਾਹਮਣੇ ਆਉਂਦੀਆਂ ਤਾਂ ਉਹ ਵੀ ਉਹਨਾਂ ਚੀਜ਼ਾਂ ਨੂੰ ਸੱਚ ਮੰਨ ਲੈਂਦੇ ਆ, ਹਨਾ। ਤਾਂ ਇਹ ਚੀਜ਼ਾਂ ਬਹੁਤ ਚੱਲਦੀਆਂ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਸਾਥ ਦਿਓ। ਤਾਂ ਇੱਕ ਯੂਨੀਅਨ ਦੇ ਜਿਹੜੇ ਪਲੇਟਫਾਰਮ ਨੇ, ਆਹ ਚੀਜ਼ ਆਹ ਕੱਟ ਦਿਓ ਹੁਣ, ਠੀਕ ਹੈ। ਅਠਾਈ ਤਰੀਕ ਨੂੰ ਕੋਈ ਧਰਨਾ ਨਹੀਂ ਹੈਗਾ, ਠੀਕ ਹੈ। ਅਠਾਈ ਸਤੰਬਰ ਨੂੰ ਕੋਈ ਧਰਨਾ ਨਹੀਂ ਹੈਗਾ। ਇਹ ਮੈਂ ਤੁਹਾਨੂੰ ਸਲਾਈਡ ਤਾਂ ਮੈਂ ਰੱਖੀ ਹੈ। ਇਹ ਜਿਹੜੇ ਆ ਆਪਣਾ YouTube channel ਜਿਹਦੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਇੱਕ ਜਿਹੜੇ ਇੰਸਟਾ ਅਕਾਊਂਟ ਜਿਹੜੇ ਇੰਸਟਾ ਚਲਾਉਂਦੇ ਆ, ਉਹ ਇਸ ਚੈਨਲ ਦੇ ਉੱਪਰ ਜਿਹੜੀ ਹੈ, ਸੌਰੀ, ਆਹ ਆਈਡੀ ਦੇ ਉੱਪਰ ਤੁਸੀਂ ਯੂਨੀਅਨ ਦੇ ਜਿਹੜੇ ਪਲੇਟਫਾਰਮ ਬਣਿਆ ਹੋਇਆ, ਯੂਨੀਅਨ ਦਾ ਜਿਹੜੀ ਪੇਜ ਹੈਗਾ, ਤੁਸੀਂ ਇਹਨਾਂ ਨਾਲ ਜੁੜਿਓ, ਠੀਕ ਹੈ। ਔਰ ਇਹ ਵਾਲਾ ਪੀ ਐੱਸ ਟੈੱਟ ਯੂਨੀਅਨ ਵਾਲਾ ਜਿਹੜਾ ਹੈ ਜਿਹੜਾ ਹੈ ਟਵਿੱਟਰ ਅਕਾਊਂਟ ਹੈ, ਜਿਹੜੇ ਟਵਿੱਟਰ ਚਲਾਉਂਦੇ ਆ ਉਹ ਵੀ ਬਾਈ ਇਸ ਜਿਹੜੇ ਅਕਾਊਂਟ ਨਾਲ ਜੁੜੋ, ਠੀਕ ਹੈ, ਤਾਂ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰਵਾ ਸਕੀਏ। ਆਪਾਂ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਹੈ ਆਪਣੀਆਂ ਅਗਲੀਆਂ ਆਪਾਂ ਵੀ ਆਦੀ ਪੋਸਟਾਂ, ਕਿਉਂਕਿ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਵਾਲੇ ਬੱਚੇ ਜਿਹੜੇ ਹੈ ਤਕਰੀਬਨ ਜ਼ਿਆਦਾ ਨਹੀਂ ਤਾਂ ਦਸ ਤੋਂ ਬਾਰਾਂ ਹਜ਼ਾਰ ਬੱਚੇ।
ਜਿਹੜੇ ਹੈ ਪਾਸ ਕਰ ਚੁੱਕੇ ਨੇ ਪੀ ਐੱਸ ਟੈੱਟ ਵਨ ਔਰ ਪੀ ਐੱਸ ਟੈੱਟ ਟੂ। ਹੁਣ ਉਸ ਤੋਂ ਬਾਅਦ ਬੱਚੇ ਕਾਫੀ ਘੱਟ ਰਹਿ ਗਏ। ਹੁਣ ਆਪਾਂ ਜਿਹੜੇ ਰਹਿ ਗਏ ਉਹਨਾਂ ਨੂੰ ਬਈ ਆਪਾਂ ਪੀ ਐੱਸ ਟੈੱਟ ਪੱਚੀ ਜਿਹੜਾ ਹੈ ਕਲੀਅਰ ਕਰਵਾ ਦੇਣਾ। ਤੁਹਾਡੇ ਸਾਥ ਦੇ ਨਾਲ ਜਿਹੜਾ ਇਹ ਹੋ ਚੀਜ਼ ਚੀਜ਼ ਹੋ ਸਕਦੀ ਹੈ। ਜਿਹੜੇ ਵੀ ਬੱਚੇ ਤੁਹਾਡੇ ਈਟੀਟੀ ਜਾਂ ਬੀਐਡ ਕਰ ਰਹੇ ਨੇ, ਤੁਹਾਡੇ ਸਾਥੀ ਨੇ, ਤੁਹਾਡੇ ਫਰੈਂਡ ਨੇ, ਜਿੱਥੇ ਵੀ ਤੁਸੀਂ ਪੜ੍ਹਦੇ ਹੋ ਜਾਂ ਤੁਸੀਂ ਆਪ ਕਰ ਰਹੇ ਹੋ, ਇਸ ਵੀਡੀਓ ਨੂੰ ਜਿੱਥੇ ਵੀ ਤੱਕ ਫੈਲਾ ਸਕਦੇ ਹੋ ਨਾ, ਮੈਨੂੰ ਲੱਗਦਾ ਕਿ ਤੁਹਾਡੀ ਸਭ ਤੋਂ ਵੱਡੀ ਸੇਵਾ ਇਹ ਹੋਊਗੀ ਕਿ ਇਹ ਵੀਡੀਓ ਤੁਸੀਂ ਉਹਨਾਂ ਤੱਕ ਪਹੁੰਚਾਣੀ, ਤਾਂ ਕਿ ਉਹਨਾਂ ਤੱਕ ਨਿਊਜ਼ ਪਹੁੰਚ ਜੇ ਜਿਹੜੇ ਬੱਚਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਬਈ ਪੀ ਐੱਸ ਟੈੱਟ ਦਾ ਪੇਪਰ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਪੀ ਐੱਸ ਟੈੱਟ ਯੂਨੀਅਨ ਹੈ ਜਿਹੜੀ ਪੀ ਐੱਸ ਟੈੱਟ ਦੀ ਲੜਾਈ ਲੜਦੀ ਹੈ, ਜਿਹੜਾ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਲੈ ਕੇ ਆਉਂਦੀ ਹੈ। ਕਿਉਂਕਿ ਪਿੱਛੇ ਕੇਸ ਲਾਇਆ ਸੀ, ਉਹ ਬੱਚੇ ਕਹਿ ਰਹੇ ਸੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਪੀ ਐੱਸ ਟੈੱਟ ਯੂਨੀਅਨ ਵੀ ਹੈ ਕੋਈ। ਜਦੋਂ ਕੇਸ ਲੜਿਆ, ਕੇਸ ਨੂੰ ਜਿੱਤਿਆ, ਵਿਨਰ ਹੋਏ, ਜਿੱਤੇ ਅਸੀਂ, ਉਦੋਂ ਉਹਨਾਂ ਪਤਾ ਲੱਗਿਆ ਕਿ ਵਾਕਈ ਪੀ ਐੱਸ ਟੈੱਟ ਯੂਨੀਅਨ ਦੇ ਪੱਲੇ ਬਹੁਤ ਕੁਛ ਹੈ, ਜੋ ਉਹ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਠੀਕ ਹੈ, ਇਹਦੇ ਵਿੱਚ ਕੋਈ ਇਕੱਲਾ ਸਿੰਗਲ ਪਰਸਨ ਨਹੀਂ, ਇਹ ਸਾਰੇ ਯੂਨੀਅਨ ਮੈਂਬਰਸ ਨੂੰ ਕ੍ਰੈਡਿਟ ਹੈ, ਜਿਹੜੇ ਬੱਚੇ, ਜਿਹੜੇ ਬੰਦੇ ਯੂਨੀਅਨ ਦੇ ਵਿੱਚ ਆ ਕੇ ਯੂਨੀਅਨ ਦੀ ਸੇਵਾ ਕਰਦੇ ਆ। ਬਾਕੀ ਕਰਵਾਉਣ ਵਾਲਾ ਉਹ ਵਾਹਿਗੁਰੂ ਹੁੰਦਾ, ਠੀਕ ਹੈ, ਬੰਦਾ ਤਾਂ ਇੱਕ ਜਰੀਆ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰ ਫਿਰ ਤੋਂ ਬੇਨਤੀ ਕਰ ਰਿਹਾ, ਇਸ ਵੀਡੀਓ ਨੂੰ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਔਰ ਜਿਹੜੇ ਚੈਨਲ ਦੇ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਔਰ ਜਿਹੜੇ ਪੁਆਇੰਟ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਨੀਚੇ ਤੁਹਾਡੇ ਕੋਲ ਆਉਂਦੀ ਹੈ ਉਹ ਜਿੰਨ ਵੱਧ ਤੋਂ ਵੱਧ ਤੁਸੀਂ ਜਿਹੜੇ ਹੈ ਜਿੰਨਾ ਵੀ ਤੁਸੀਂ ਯੂਨੀਅਨ ਨੂੰ ਇਹ ਚੀਜ਼ ਕਰ ਸਕਦੇ ਹੋ ਉਹ ਕਰਿਓ, ਤਾਂ ਕਿ ਜਿਹੜਾ ਚੈਨਲ ਹੈ ਉਹ ਹਰ ਇੱਕ ਥਾਂ ਤੇ ਜਿਹੜਾ ਹੈ ਹਰ ਇੱਕ ਬੱਚੇ ਤੱਕ ਹਰ ਇੱਕ ਪਲੇਟਫਾਰਮ ਦੇ ਉੱਪਰ ਪਹੁੰਚੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।